ਸਾਰਿਆਂ ਨੂੰ ਜੈ ਮਸੀਹ ਕੀ। ਆਓ ਆਪਾਂ ਬਾਈਬਲ ਵਿੱਚੋਂ ਵਚਨ ਦੀਆਂ ਕੁਝ ਗੱਲਾਂ ਦੇਖਾਂਗੇ। ਨਾਸ਼ ਕਰਨ ਵਾਲੀ ਜੀਭ। ਜੀਭ ਇੱਕ ਛਲਦੀ ਹੈ, ਜੀਭ ਤਲਵਾਰ ਹੈ, ਜੀਭ ਭਸਮ ਕਰਨ ਵਾਲੀ ਅੱਗ ਹੈ, ਜੀਭ ਜ਼ਹਿਰ ਹੈ। ਜੀਭ ਤਿੱਖੀ ਤੀਰਾਂ ਵਾਂਗ ਚੁਭਦੀ ਹੈ। ਜੀਭ ਮਨੁੱਖ ਨੂੰ ਬਰਬਾਦ ਕਰ ਦਿੰਦੀ ਹੈ। ਜੀਭ ਮਨੁੱਖ ਦਾ ਕਤਲ ਕਰਵਾ ਦਿੰਦੀ ਹੈ। ਜੀਭ ਤੋਂ ਬੋਲਾਂ ਬੋਲਾਂ ਨਾਲ ਦੋਸਤੀ, ਸ਼ਾਦੀ, ਪਰਿਵਾਰ, ਚਰਚ, ਏਕਤਾ ਤਬਾਹ ਹੋ ਜਾਂਦੇ ਹਨ। ਇਹ ਸਭ ਜੀਭ ਦੇ ਕਾਰੇ ਹਨ। ਜ਼ਿੰਦਗੀ ਦੇਣ ਵਾਲੀ ਜੀਭ। ਜੀਭ ਨਾਸ਼ ਹੀ ਨਹੀਂ ਸਗੋਂ ਮਨੁੱਖ ਨੂੰ ਜੀਵਨ ਦੇਣ ਵਿੱਚ ਵੀ ਆਪਣਾ ਰੋਲ ਖੂਬ ਨਿਭਾਉਂਦੀ ਹੈ। ਜੀਭ ਖਰੀ ਚਾਂਦੀ ਹੈ, ਜੀਭ ਤੰਦਰੁਸਤ ਹੈ, ਜੀਭ ਜ਼ਿੰਦਗੀ ਦਾ ਦਰਖਤ ਹੈ। ਸਿਰਫ ਦੇਖਣਾ ਇਹ ਕਿ ਅਸੀਂ ਜੀਭ ਨੂੰ ਕਿਸ ਲਈ ਇਸਤੇਮਾਲ ਕਰਦੇ ਹਾਂ, ਨਾਸ਼ ਲਈ ਜਾਂ ਜ਼ਿੰਦਗੀ ਦੇਣ ਦੇ ਲਈ। ਪਵਿੱਤਰ ਵਚਨ ਆਖਦਾ ਹੈ, ਜੀਭ ਨੂੰ ਕੋਈ ਮਨੁੱਖ ਵਸ ਵਿੱਚ ਨਹੀਂ ਕਰ ਪਾਇਆ। ਇਹ ਇੱਕ ਚੰਚਲ ਬਲਾ ਹੈ, ਇੱਕ ਨਾਸ਼ ਕਰਨ ਵਾਲੇ ਵਿਸ਼ ਨਾਲ ਭਰੀ ਹੋਈ ਹੈ, ਮਨੁੱਖ ਦੇ ਵਸ ਵਿੱਚ ਨਹੀਂ। ਪਰ ਜਿਹੜੇ ਆਤਮਿਕ ਹਨ, ਜਿਨ੍ਹਾਂ ਦੇ ਅੰਦਰ ਮਸੀਹ ਦਾ ਆਤਮਾ ਹੈ, ਉਸ ਨੂੰ ਜ਼ਿੰਦਗੀਆਂ ਦੀਆਂ ਗੱਲਾਂ ਬੋਲਣ ਲਈ ਇਸਤੇਮਾਲ ਕਰ ਸਕਦੇ ਹਨ। ਇਸ ਲਈ ਪਵਿੱਤਰ ਵਚਨ ਵਿੱਚ ਅਸੀਂ ਦੇਖਦੇ ਹਾਂ, ਖੁਦਾ ਦਾ ਡਰ ਮੰਨਣਾ ਬਹੁਤ ਜ਼ਰੂਰੀ ਹੈ। ਹਰ ਸਮੇਂ ਖੁਦਾ ਦੇ ਡਰ ਅਤੇ ਵਚਨ ਵਿੱਚ ਰਹਿਣ ਨਾਲ ਅਸੀਂ ਆਪਣੀ ਜੀਭ ਨੂੰ ਵਸ ਵਿੱਚ ਰੱਖ ਸਕਦੇ ਹਾਂ, ਆਪਣੇ ਮਨ ਦੀ ਵੱਡੀ ਚੌਕਸੀ ਕਰ ਸਕਦੇ ਹਾਂ, ਕਿਉਂ ਜੋ ਜੀਵਨ ਦੀਆਂ ਧਾਰਾਂ ਇਸੇ ਤੋਂ ਨਿਕਲਦੀਆਂ ਹਨ। ਪੁੱਠਾ ਮੂੰਹ ਆਪ ਤੋਂ ਪਰੇ ਰੱਖ ਅਤੇ ਟੇਢੇ ਬੋਲ ਆਪ ਤੋਂ ਦੂਰ ਕਰ। ਸੋ ਮਨ ਦੀ ਚੌਕਸੀ ਕਰ ਅਤੇ ਖੁਦਾ ਦੇ ਡਰ ਵਿੱਚ ਰਹਿਣ ਵਾਲੇ ਲੋਕ ਆਪਣੀ ਜੀਭ ਨੂੰ ਜ਼ਿੰਦਗੀਆਂ ਦੀਆਂ ਗੱਲਾਂ ਲਈ ਇਸਤੇਮਾਲ ਕਰ ਸਕਦੇ ਹਨ। ਪਵਿੱਤਰ ਵਚਨ ਵਿੱਚ ਦਾਊਦ ਬਾਦਸ਼ਾਹ ਪ੍ਰਾਰਥਨਾ ਕਰਦੇ ਹੋਏ ਆਖਦਾ ਹੈ ਕਿ ਹੇ ਖੁਦਾ, ਮੇਰੇ ਮੂੰਹ ਤੇ ਰਾਖੀ ਕਰ ਤਾਂ ਕਿ ਜੀਭ ਪਾਪ ਨਾ ਕਰ ਸਕੇ। ਅੱਗੇ ਅਸੀਂ ਦੇਖਦੇ ਹਾਂ, ਹੇ ਯਹੋਵਾ, ਮੇਰੇ ਮੂੰਹ ਤੇ ਪਹਿਰਾ ਬਿਠਾ, ਮੇਰੇ ਬੁੱਲ੍ਹਾਂ ਉੱਤੇ ਦਰ ਉੱਤੇ ਰਾਖਾ ਰੱਖ। ਕੁਝ ਲੋਕ ਆਪਣੀ ਜੀਭ ਨੂੰ ਬੁਰਾਈ ਬੋਲਣ ਤੋਂ ਅਤੇ ਨਾਸ਼ ਹੋਣ ਤੋਂ ਬਚਾ ਲੈਂਦੇ ਹਨ। ਉਪਦੇਸ਼ਕ ਆਖਦਾ ਹੈ, ਇੱਕ ਚੁੱਪ ਕਰਨ ਦਾ ਵੇਲਾ ਹੈ ਅਤੇ ਇੱਕ ਬੋਲਣ ਦਾ ਵੇਲਾ ਵੀ ਹੈ। ਯਹੋਵਾ ਵਚਨ ਵਿੱਚ ਫਰਮਾਉਂਦਾ ਹੈ, ਮੈਂ ਤੈਨੂੰ ਉਮਤਾਂ ਵਿੱਚੋਂ ਤੈਨੂੰ ਇਕੱਠਾ ਕਰ ਲਵਾਂਗਾ ਅਤੇ ਮੈਂ ਉਹਨਾਂ ਨੂੰ ਇੱਕ ਦਿਲ ਦੇਵਾਂਗਾ ਤੇ ਨਵੀਂ ਆਤਮਾ ਤੁਹਾਡੇ ਅੰਦਰ ਪਾਵਾਂਗਾ, ਤਾਂ ਜੋ ਉਹ ਮੇਰੀਆਂ ਵਿਧੀਆਂ ਉੱਤੇ ਤੁਰਨ ਅਤੇ ਮੇਰੇ ਕਾਨੂੰਨਾਂ ਦੀ ਪਾਲਣਾ ਕਰਨ ਅਤੇ ਉਹਨਾਂ ਉੱਤੇ ਅਮਲ ਕਰਨ, ਅਤੇ ਉਹ ਮੇਰੀ ਪ੍ਰਜਾ ਹੋਵੇਗੀ ਅਤੇ ਮੈਂ ਉਹਨਾਂ ਦਾ ਪਰਮੇਸ਼ਵਰ ਹੋਵਾਂਗਾ। ਜਿੱਥੇ ਬਾਲਣ ਨਹੀਂ, ਉੱਥੇ ਅੱਗ ਬੁਝ ਜਾਂਦੀ ਹੈ। ਜਿੱਥੇ ਚੁਗਲੀਆਂ ਨਹੀਂ, ਉੱਥੇ ਝਗੜਾ ਮੁੱਕ ਜਾਂਦਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਆਪਦੇ ਜੀਵਨ ਵਿੱਚੋਂ ਕੱਢ ਦਿਓ ਤਾਂ ਤੁਹਾਡੀ ਭਗਤੀ ਵਿਅਰਥ ਨਾ ਹੋ ਸਕੇ, ਸਗੋਂ ਸਦੀਪਕ ਜੀਵਨ ਦੇ ਵਾਰਸ ਬਣੋ। ਜੋ ਕੋਈ ਆਪਣੇ ਆਪ ਨੂੰ ਭਗਤੀ ਕਰਨ ਵਾਲਾ ਸਮਝੇ ਅਤੇ ਆਪਣੀ ਜੀਭ ਨੂੰ ਲਗਾਮ ਨਾ ਚਾੜੇ, ਸਗੋਂ ਆਪਣੇ ਦਿਲ ਨੂੰ ਧੋਖਾ ਦੇਵੇ, ਤਾਂ ਉਸ ਮਨੁੱਖ ਦੀ ਭਗਤੀ ਵਿਅਰਥ ਹੈ। ਜੇਕਰ ਅਸੀਂ ਨੈਗੇਟਿਵ ਨਾਲ ਪ੍ਰੀਤ ਰੱਖਦੇ ਹਾਂ ਤਾਂ ਮੌਤ ਦੇ ਸ਼ਬਦ ਬੋਲਦੇ ਹਾਂ, ਮੌਤ ਦਾ ਫਲ। ਅਤੇ ਜੇਕਰ ਅਸੀਂ ਆਪਣੇ ਜੀਭ ਨਾਲ ਪੋਜ਼ਿਟਿਵ ਜ਼ਿੰਦਗੀਆਂ ਦੀਆਂ ਗੱਲਾਂ ਬੋਲਦੇ ਹਾਂ ਤਾਂ ਜ਼ਿੰਦਗੀ ਦਾ ਫਲ ਸਦੀਪਕ ਸ਼ਾਂਤੀ, ਸਦੀਪਕ ਜੀਵਨ ਮਿਲੇਗਾ। ਆਮੀਨ।